Viewers, welcome back to program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਦੱਸੀਏ, ਵਿਊਅਰਸ, ਜੇ ਤੁਸੀਂ T V eighty-four ਨਾਲ ਜਾਂ ਪ੍ਰੋਗਰਾਮ ਸੱਚੋ ਸੱਚ ਨਾਲ ਫੇਸਬੁੱਕ ਰਾਹੀਂ ਜੁੜੇ ਹੋ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਅਤੇ ਨਾਲ ਹੀ YouTube ਤੇ ਸਬਸਕ੍ਰਾਈਬ ਵੀ ਕਰੋ। ਇਹ ਵੀ ਦੱਸ ਦਈਏ, ਜੋ ਸਾਡੇ ਪ੍ਰੋਗਰਾਮ ਦਾ ਸਮਾਂ ਸੀਮਾ ਹੈ ਉਹ ਪੌਣੇ ਅੱਠ ਤੋਂ ਲੈ ਕੇ ਉਹ ਨੌ ਵਜੇ ਤੱਕ ਹੈ। Thank you so much, so keep watching T V eighty-four. ਜੀ ਡਾਕਟਰ ਸਾਹਿਬ, ਪਹਿਲੇ ਸੈਗਮੈਂਟ ਤੇ ਆਪਾਂ ਗੱਲਬਾਤ ਕੀਤੀ ਕਿ ਜੋ ਇਕੱਤਰ ਸਾਲ ਤੋਂ ਜਿਹੜੀ ਉਡੀਕ ਸੀ ਜਿਸ ਸਿੱਖਾਂ ਨੂੰ, ਸਾਰੀ ਕੌਮ ਸਾਡੀ ਨੂੰ, ਉਹ ਖਤਮ ਹੋਈ ਅੱਜ, ਜਿਸ ਤਰ੍ਹਾਂ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਜੀ ਨੇ ਜੋ ਕਰਤਾਰਪੁਰ ਸਾਹਿਬ ਦੇ ਲਾਂਘੇ ਤੇ ਜੋ ਨੀਂਹ ਪੱਥਰ ਰੱਖਿਆ, ਉਸ ਤੇ ਤੁਸੀਂ ਆਪਣੇ ਵਿਚਾਰ ਦਿੱਤੇ। I hope ਸਾਡੇ ਦਰਸ਼ਕਾਂ ਨੂੰ ਪਸੰਦ ਆਏ ਹੋਣਗੇ। ਸੋ ਡਾਕਟਰ ਸਾਹਿਬ, ਹੁਣ ਆਪਾਂ ਗੱਲਬਾਤ ਕਰਾਂਗੇ ਅਗਲੇ ਇਸ਼ੂ ਤੇ, ਤੁਹਾਡੀਆਂ ਵਿਚਾਰਾਂ ਸੁਣਨੀਆਂ ਚਾਹਾਂਗੇ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਦੇਖੋ, ਜਿਵੇਂ ਅਸੀਂ ਪਹਿਲੇ ਸੈਗਮੈਂਟ 'ਚ ਦੱਸਿਆ ਸੀ ਕਿ ਮੈਂ ਪਹਿਲਾਂ ਅੱਜ ਦੋ ਪੋਇਟੀਕਲ ਕੰਪੋਜੀਸ਼ਨਸ, ਇੱਕ ਜਿਹੜੇ ਪੰਜਾਬੀ ਦੇ ਬਹੁਤ ਅਜ਼ੀਮ ਸ਼ਾਇਰ ਸ਼ਿਵ ਬਟਾਲਵੀ, ਜਿਨ੍ਹਾਂ ਦਾ ਸੰਬੰਧ ਤਹਿਸੀਲ ਸ਼ੱਕਰਗੜ੍ਹ ਨਾਲ ਹੀ ਸੀ, ਜਿਸ ਦੇ ਨਾਲ ਜ਼ਿਲ੍ਹਾ ਨਾਰੋਵਾਲ ਸ਼ੱਕਰਗੜ੍ਹ 'ਚ ਕਰਤਾਰਪੁਰ ਸਾਹਿਬ ਪੈਂਦਾ, ਉਹਨਾਂ ਦਾ ਸਮੁੱਚੀ ਨਜ਼ਮ ਤਾਂ ਨਹੀਂ, ਇੱਕ ਮੈਂ ਉਸ ਦਾ ਜਿਹਨੂੰ ਪੰਜਾਬੀ 'ਚ ਅਸੀਂ ਬੰਦ ਕਹਿੰਦੇ ਹਾਂ, ਕਪਲੇਟ, ਉਹ ਕਹਿੰਦੇ ਨੇ: ਘੁੰਮ ਚਾਰੇ ਚੱਕ ਜਹਾਨ ਦੇ ਜਦ ਘਰ ਆਇਆ ਕਰਤਾਰ, ਘੁੰਮ ਚਾਰੇ ਚੱਕ ਜਹਾਨ ਦੇ ਜਦ ਘਰ ਆਇਆ ਕਰਤਾਰ, ਲਾਹ ਬਾਣਾ ਜੰਗ ਫਕੀਰ ਦਾ ਮੁੜ ਆਮ ਲਿਆ ਸੰਸਾਰ, ਉਹਦੀ ਜੀਭ ਤੇ ਜਪਜੀ ਬੈਠਿਆ ਤੇ ਅੱਖੀਂ ਨਾਮ ਖੁਮਾਰ, ਚੌਂ ਕੁੰਟੀ ਸ਼ਬਦ ਇਹ ਗੂੰਜਿਆ, ਇਹ ਰੱਬ ਹੈ ਓੰਕਾਰ।
ਜੀ ਜੀ
ਸੋ ਇਹ ਕਰਤਾਰਪੁਰ ਸਾਹਿਬ ਦੀ ਸਥਾਪਨਾ ਤੋਂ ਕਿ ਭਾਈ ਚਾਰੇ ਚੱਕ ਜਹਾਨ ਦੇ ਜਦ ਘਰ ਆਇਆ ਕਰਤਾਰ।
ਵੈਰੀ ਨਾਈਸ। ਕਰਤਾਰ
ਹੁਣ ਕਰਤਾਰ ਅਸੀਂ ਵਾਹਿਗੁਰੂ ਨੂੰ ਕਹਿੰਦੇ ਹਾਂ ਔਰ ਨਾ ਵਾਹਿਗੁਰੂ ਦੇ ਉੱਤੇ ਕਰਤਾਰਪੁਰ ਹੈ, ਸੋ ਉਹ ਗੁਰੂ ਨਾਨਕ ਨੂੰ ਕਰਤਾਰ ਕਹਿ ਰਹੇ ਨੇ ਕਿ ਚਾਰੇ ਚੱਕ ਘੁੰਮ ਕੇ ਉਸ ਧਰਤੀ ਤੇ ਆ ਕੇ ਕਰਤਾਰ ਰੱਬ ਆਪ ਬੈਠ ਗਿਆ।
ਵਾਹਿਗੁਰੂ ਨੂੰ ਕਹਿੰਦੇ ਆ। ਆ ਵਸਿਆ। ਜੀ
ਔਰ ਇਹ ਜਿਹੜਾ ਲਾਹ ਬਾਣਾ ਜੰਗ ਫਕੀਰ ਦਾ, ਇੱਕ ਫਕੀਰੀ ਦੁਨੀਆ ਤੋਂ ਭੱਜਣਾ ਹੁੰਦਾ ਹੈ, ਪਰ ਇਹ ਜੰਗ ਫਕੀਰ ਹੈ, ਉਹ ਫਕੀਰ ਜਿਹੜਾ ਐਕਟਿਵਿਸਟ ਹੈ, ਜਿਹੜਾ ਫਕੀਰ ਵੰਗਾਰਦਾ ਹੈ, ਬਾਦਸ਼ਾਹਾਂ ਨੂੰ ਵੰਗਾਰਦਾ ਹੈ, ਜੋਗੀਆਂ ਨੂੰ ਵੰਗਾਰਦਾ ਹੈ, ਸਿੱਧਾਂ ਨੂੰ ਵੰਗਾਰਦਾ ਹੈ, ਪੰਡਤਾਂ ਨੂੰ ਵੰਗਾਰਦਾ ਹੈ, ਮੌਲਾਣਿਆਂ ਨੂੰ ਵੰਗਾਰਦਾ ਹੈ, ਹਿਪੋਕ੍ਰੇਸੀ ਦੰਭ ਨੂੰ।
ਜੀ
ਲਾਹ ਬਾਣਾ ਜੰਗ ਫਕੀਰ ਦਾ ਮੁੜ ਆਮ ਲਿਆ ਸੰਸਾਰ। ਅਠਾਰਾਂ ਸਾਲ ਖੇਤੀਬਾੜੀ ਆਮ ਉਹ ਜਿਹੜੇ ਸਾਰੇ ਜੀਵਨ ਦੇ ਵਿੱਚ ਜੋ ਦੂਜਿਆਂ ਨੂੰ ਦੱਸਿਆ ਸੀ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਉਸ ਨੂੰ ਫਿਰ ਇੰਪਲੀਮੈਂਟ ਵੀ ਕੀਤਾ ਹੈ।
ਜੀ
ਉਹਦੀ ਜੀਭ ਤੇ ਜਪਜੀ ਬੈਠਿਆ। ਔਰ ਇਹ ਸਾਡੇ ਸਕਾਲਰਸ ਦਾ ਕਹਿਣਾ ਹੈ ਕਿ ਫਾਈਨਲੀ ਜਿਹੜਾ ਜਪਜੀ ਹੈ ਇਹ, ਹਾਲਾਂ ਇੱਕ ਵਿਊ ਸੀ ਕਿ ਵੇਈਂ ਦੇ ਦਰਿਆ ਚੋਂ ਜਦੋਂ ਆਏ ਬਾਹਰ ਅਠਤਾਲੀ ਘੰਟੇ ਬਾਅਦ ਉਦੋਂ ਜਪ ਸਾਹਿਬ ਹੋਇਆ, ਪਰ ਉਹਨੂੰ ਜਪਜੀ ਜਿਹੜਾ ਸਾਡੀ ਰੋਜ਼ਾਨਾ ਦੀ ਨਿਤਨੇਮ ਦੀ ਬਾਣੀ ਹੈ, ਸ਼ਾਹਕਾਰ ਹੈ, ਇਸ ਨੂੰ ਫਾਈਨਲ ਰਚਨਾ ਦੇ ਤੌਰ ਦੇ ਉੱਤੇ ਉੱਥੇ ਰਚੀ ਵੀ ਕਿਹਾ ਜਾਂਦਾ ਹੈ।
ਜੀ ਜੀ
ਤੇ ਅੱਖੀਂ ਨਾਮ ਖੁਮਾਰ ਚੌ ਕੁੰਟੀ ਸ਼ਬਦ ਇਹ ਗੂੰਜਿਆ, ਇਹ ਰੱਬ ਹੈ ਉਹ ਅੰਕਾ, ਇੱਕ ਰੱਬ ਹੈ ਜਿਸ ਨੂੰ ਅਲਾਮਾ ਇਕਬਾਲ ਨੇ ਕਿਹਾ ਸੀ ਕਿ ਫਿਰ ਉਠੀ ਆਖਰ ਸਦਾ ਤੌਹੀਦ ਕੀ Punjab ਸੇ।
ਇੱਕ ਰੱਬ ਹੈ। ਜੀ।
ਦੂਸਰੀ ਨਜ਼ਮ ਜਿਹੜੀ ਐਨ ਅੱਜ ਦੇ ਮੌਕੇ ਦੇ ਉੱਤੇ ਪਾਕਿਸਤਾਨ ਦੇ ਸ਼ਾਇਰ ਇਰਸ਼ਾਦ ਸੰਧੂ ਹੋਰਾਂ ਨੇ ਲਿਖੀ ਹੈ ਔਰ ਉਹਦਾ ਨਾਮ ਉਹਨਾਂ ਨੇ ਕਿਹਾ ਉਧਰੇਵਾਂ।
ਜੀ।
ਉਧਰਨਾ ਹੁੰਦਾ ਹੈ ਉਦਾਸ ਹੋਣਾ, ਮਿਸ ਕਰਨਾ, ਉਧਰੇਵਾਂ।
ਜੀ।
ਔਰ ਇਸ ਕਰਤਾਰਪੁਰ ਲਾਂਘੇ ਦੇ ਨਾਲ ਕਿਵੇਂ ਇਹ ਉਧਰੇਵਾਂ ਜਿਹੜਾ ਉਹ ਭੱਜਿਆ ਜਾਂ ਦੂਰ ਹੋਇਆ।
ਉਹ ਦੂਰ ਹੋਇਆ। ਜੀ।
ਤੇ ਇਰਸ਼ਾਦ ਸਾਹਿਬ ਕਹਿੰਦੇ ਨੇ, ਕੁਝ ਤੇ ਨੇੜ ਨੜੇਪਾ ਵਧਿਆ, ਕੁਝ ਤੇ ਆਸਾਂ ਪੁੱਗੀਆਂ, ਕੁਝ ਤੇ ਵੈਰ ਦੇ ਨਾਗ ਮਿਧੀਜੇ, ਕੁਝ ਤੇ ਸਾਂਝਾਂ ਉੱਗੀਆਂ। ਕਿ ਜਿਹੜੇ ਨਾਗ ਨੇ ਉਹ ਮਿੱਧੇ ਗਏ ਨਫ਼ਰਤ ਦੇ।
ਵਾਹ ਜੀ ਵਾਹ। ਜੀ।
ਕੁਝ ਤੇ ਨੇੜ ਨੜੇਪਾ ਵਧਿਆ, ਕੁਝ ਤੇ ਆਸਾਂ ਪੁੱਗੀਆਂ, ਕੁਝ ਤੇ ਵੈਰ ਦੇ ਨਾਗ ਮਿਧੀਜੇ, ਕੁਝ ਤੇ ਸਾਂਝਾਂ ਉੱਗੀਆਂ, ਕੁਝ ਤੇ ਸੁੱਕੀ ਸਿੱਕ ਦੀ ਹਿੱਕ ਤੇ ਖਿੜ ਪਏ ਫੁੱਲ ਨਰੋਏ, ਕੁਝ ਤੇ ਦੂਰੀ ਵਾਲੇ ਕੰਢੇ ਬੋਡੇ ਹੋ ਕੇ ਮੋਏ, ਕੁਝ ਤੇ ਵਾਵਾਂ ਇੱਕ ਦੂਜੇ ਵੱਲ ਹੱਸ ਕੇ ਬਾਂਹ ਵਧਾਈ ਹਵਾਵਾਂ।
ਜੀ।
ਔਰ ਪੋਇਟਰੀ ਕਰਕੇ ਉਹਨੂੰ, ਕੁਝ ਤੇ ਵਾਵਾਂ ਇੱਕ ਦੂਜੇ ਵੱਲ ਹੱਸ ਕੇ ਬਾਂਹ ਵਧਾਈ, ਕੁਝ ਤੇ ਸੀਨੇ ਠਾਰਨ ਵਾਲੀ ਜੱਫੀਆਂ ਦੀ ਰੁੱਤ ਆਈ, ਕੁਝ ਤੇ ਆਈਆਂ ਕਣਕ ਕਪਾਹਾਂ ਇੱਕ ਦੂਜੀ ਦੇ ਲਾਗੇ, ਕੁਝ ਤੇ ਖੇਤੀ ਹੌਕੇ ਭਰਦੀ ਭਾਗ ਸਰੋਂ ਦੇ ਜਾਗੇ।
ਵੈਰੀ ਨਾਈਸ।
ਹੁਣ ਇਹ ਜਿਹੜੇ ਅਲੰਕਾਰ ਵੀ ਨੇ, ਕਿਉਂਕਿ ਕਰਤਾਰਪੁਰ 'ਚ ਗੁਰੂ ਸਾਹਿਬ ਨੇ ਖੇਤੀ ਕੀਤੀ ਹੈ ਔਰ ਇਹੀ ਪੰਜ ਆਬ ਧਰਤੀ ਪੰਜ ਦਰਿਆਵਾਂ ਦੀ ਔਰ ਉਸ ਦੀ ਜਿਹੜੀ ਹੈ ਜ਼ਰਖੇਜ਼ ਧਰਤੀ, ਔਰ ਧਰਤੀ ਦੀਆਂ ਫਸਲਾਂ ਵੀ ਕਿਵੇਂ ਇੱਕ ਦੂਜੇ ਨੂੰ ਮਿਸ ਕਰਦੀਆਂ ਨੇ।
ਜੀ। ਜੀ।
ਔਰ ਉਹਦੇ ਚ ਉਹਨਾਂ ਨੇ ਕਿਹਾ, ਕੁਝ ਤੇ ਆਈਆਂ ਕਣਕ ਕਪਾਹਾਂ ਇੱਕ ਦੂਜੇ ਦੇ ਲਾਗੇ, ਕੁਝ ਤੇ ਖੇਤੀ ਹੌਕੇ ਭਰਦੀ ਭਾਗ ਸਰੋਂ ਦੇ ਜਾਗੇ, ਕੁਝ ਤੇ ਵੀਰਾਂ ਇੱਕ ਦੂਜੇ ਨੂੰ ਦਿਲ ਦੇ ਦੁਖੜੇ ਦੱਸੇ, ਕੁਝ ਤੇ ਸਾਡੇ ਬੋਹੜਾਂ ਕਿੱਕਰ ਉਮਰਾਂ ਪਿੱਛੋਂ ਹੱਸੇ,
ਹੱਸੇ। Very nice.
ਕੁਝ ਤੇ ਸਾਡੇ ਅੰਬ ਸ਼ਰੀਹਾਂ ਦੁੱਖ ਤੇ ਸੁੱਖ ਵੰਡਾਏ, ਕੁਝ ਤੇ ਪਿੱਪਲ ਨਿੰਮ ਧਰੇਕਾਂ ਆਪਣੇ ਹਾਲ ਸੁਣਾਏ, ਕੁਝ ਤੇ ਸਾਡੇ ਹੀਰੇ ਮੋਤੀ ਬਰਾ ਬਰੋਬਰ ਤੋਲੇ, ਕੁਝ ਤੇ ਸੰਗਲ ਵੱਜੇ ਰਸਤੇ ਇੱਕ ਦੂਜੇ ਲਈ ਖੋਲੇ, ਗੇਟ ਖੋਲੇ ਨੇ, ਸੰਗਲ ਵੱਜੇ ਰਸਤੇ ਇੱਕ ਦੂਜੇ ਲਈ ਖੁੱਲੇ, ਕੁਝ ਤੇ ਬਾਬੇ ਨਾਨਕ ਵਾਂਗੂ ਸਾਂਝੀ ਤੌਣ ਵਲੋਈ, ਕੁਝ ਤੇ ਮੁਰਸ਼ਿਦ ਬੁੱਲੇ ਵਾਲੀ ਥਈਆ ਥਈਆ ਹੋਈ, ਤੇਰੇ ਇਸ਼ਕ ਨਚਾਇਆ ਕਰ ਥਈਆ ਥਈਆ ਥਈਆ।
Very beautiful. Wow. ਹਾਂ, ਥਈਆ ਥਈਆ।
ਕੁਝ ਤੇ ਬਾਬੇ ਨਾਨਕ ਵਾਂਗੂ ਸਾਂਝੀ ਤੌਣ ਵਲੋਈ, ਕੁਝ ਤੇ ਮੁਰਸ਼ਦ ਬੁੱਲੇ ਵਾਲੀ ਥਈਆਂ ਥਈਆਂ ਹੋਈ, ਕੁਝ ਤੇ ਸੰਧੂ ਨਦੀਆਂ ਦਾ ਵੀ ਲੱਥਾ ਅੱਜ ਥਕੇਵਾਂ, ਕੁਝ ਤੇ ਸਾਡੇ ਦਰਿਆਵਾਂ ਦਾ ਮੁੱਕਿਆ ਏ ਉਦਰੇਵਾਂ, ਕੁਝ ਤੇ ਲਹਿੰਦੇ ਚੜ੍ਹਦੇ ਵੱਲੋਂ ਅਮਨਾਂ ਦਾ ਮੀਂਹ ਵਰਿਆ, ਕੁਝ ਤੇ ਸਾਡੀ ਧਰਤ ਮਾਂ ਦਾ ਬਲਦਾ ਸੀਨਾ ਠਰਿਆ।
ਥਈਆ ਥਈਆ ਠਰਿਆ। Very beautiful.
ਕੁਝ ਤੇ ਲਹਿੰਦੇ ਚੜ੍ਹਦੇ ਵੱਲੋਂ ਅਮਨਾਂ ਦਾ ਮੀਂਹ ਵਰਿਆ, ਕੁਝ ਤੇ ਸਾਡੀ ਧਰਤ ਮਾਂ ਦਾ ਬਲਦਾ ਸੀਨਾ ਠਰਿਆ।
ਸੀਨਾ ਠਰਿਆ।
ਸੋ ਮੈਂ ਸਮਝਦਾ ਵੀ ਜਿਵੇਂ ਕੁਝ ਨਜ਼ਮਾਂ ਮੌਕੇ ਤੇ, ਜਿਵੇਂ ਅੰਮ੍ਰਿਤਾ ਪ੍ਰੀਤਮ ਦੀ ਇਹ ਨਜ਼ਮ ਅੱਜ ਤੱਕ ਵੀ ਦੋਨੋਂ Punjab ਆਂ 'ਚ ਜਿਹੜੀ ਵਾਰਸ ਸ਼ਾਹ ਨੂੰ ਅੱਜ ਆਖਾਂ ਵਾਰਸ ਸ਼ਾਹ ਨੂੰ, ਔਰ ਉਹ ਪੀੜ ਸੀ ਸੰਤਾਲੀ ਦੀ ਜਿਹੜੀ ਦੋਨੋਂ ਪਾਸਿਆਂ ਨੇ ਮਹਿਸੂਸ ਕੀਤੀ, ਦੋਵੇਂ ਪਾਸੇ ਦੀਆਂ ਕੰਜਕਾਂ ਬੱਚੀਆਂ ਰੁਲੀਆਂ, ਅਪਮਾਨਿਤ ਹੋਈਆਂ, ਔਰ ਉਸ ਦੇ ਉੱਤੇ ਸੀ ਕਿ ਅੱਜ ਆਖਾਂ ਵਾਰਸ ਸ਼ਾਹ ਨੂੰ।
ਜੀ।
ਇੱਕ ਰੋਈ ਸੀ ਧੀ Punjab ਦੀ ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਪਈਆਂ ਵਾਰਸ ਸ਼ਾਹ ਨੂੰ ਕਹਿਣ, ਵੇ ਦਰਦਮੰਦਾਂ ਦੇ ਦਰਦੀਆ ਉੱਠ ਤੱਕ ਆਪਣਾ Punjab.
ਕਹਿਣ।
ਹੁਣ ਇਹ ਜਿਹੜੀਆਂ ਚੀਜ਼ਾਂ ਨੇ ਇਹ ਹਿਸਟਰੀ ਹੈ। ਔਰ ਅੱਜ ਜਦੋਂ ਮੈਂ ਇਹ ਨਜ਼ਮ ਪੜ੍ਹ ਰਿਹਾ ਸੀ ਤਾਂ ਮੈਂ ਇਹ ਮਹਿਸੂਸ ਕੀਤਾ ਕਿ ਇਹ ਵੀ ਅੱਜ ਦੇ ਜਿਹੜੇ ਅਠਾਈ ਨਵੰਬਰ ਦੇ ਓਕੇਜ਼ਨ ਤੇ ਕਰਤਾਰਪੁਰ ਦੇ ਲਾਂਘੇ ਦੇ ਮੌਕੇ ਜਿਹੜੀ ਇਰਸ਼ਾਦ ਸੰਧੂ ਸਾਹਿਬ ਨੇ ਜਿਹੜੇ ਲਫ਼ਜ਼, ਜਿਹੜਾ ਉਹਨਾਂ ਨੇ ਅਲੰਕਾਰ ਜਿਸ ਸਿੰਪਲੀਸਿਟੀ ਦੇ ਨਾਲ, ਔਰ ਜਿਵੇਂ ਜਿਹੜੀ ਚੀਜ਼ ਤੁਹਾਨੂੰ ਟੱਚ ਕਰੇ ਉਹ ਸਮਝੋ ਦਿਲ ਤੋਂ ਆਈ ਹੈ।
ਜੀ, ਦਿਲ ਤੋਂ ਆਏ।
ਬਾਕੀ ਤਾਂ ਅੱਜ ਕੱਲ੍ਹ ਜੋ ਮਰਜ਼ੀ ਖੂਬਸੂਰਤ ਲਫ਼ਜ਼ਾਂ ਦਾ ਤੁਸੀਂ ਜਾਲ ਵਿਛਾ ਲਓ।
ਜੀ।
ਔਰ ਇਸ ਮੌਕੇ ਦੇ ਉੱਤੇ ਅੱਜ ਕਿਉਂਕਿ ਇਸ ਨੂੰ ਅਸੀਂ ਆਪਣੇ ਵਿਊਅਰਸ ਨੂੰ ਵੀ ਇਸ ਦੇ ਉੱਤੇ ਜਿਹੜਾ ਅੱਜ ਰੈਕਗਨਾਈਜ਼ ਕਰਨਾ ਚਾਹੁੰਦੇ, ਖਾਸ ਤੌਰ ਤੇ ਕਰਤਾਰਪੁਰ ਦੇ ਲਾਂਘੇ ਦੇ ਮੁੱਦੇ ਤੇ ਚਿੱਠੀਆਂ ਸਾਨੂੰ ਈਮੇਲ ਜਾਂ ਮੈਸੇਜਿਸ ਫੇਸਬੁੱਕ ਤੇ ਬਹੁਤ ਜ਼ਿਆਦਾ ਨੇ, ਤੇ ਮੈਂ ਸ਼ਾਇਦ ਘੜੀ ਵੱਲ ਦੇਖ ਰਿਹਾ, ਪੜ੍ਹ ਵੀ ਨਹੀਂ ਸਕਾਂਗਾ, ਪਰ ਕੁਝ ਚੀਜ਼ਾਂ ਜਿਹੜੀਆਂ ਐਜ਼ ਏ ਸੁਜੈਸਚਨ ਵੀ ਨੇ ਔਰ ਸਵਾਲ ਵੀ ਨੇ।
ਜੀ। ਜੀ।
ਸਾਡੇ ਹਿਊਸਟਨ ਤੋਂ ਵੀਰ ਜੀਸੀ ਸਿੰਘ ਹੋਰਾਂ ਨੇ, ਇਹਨਾਂ ਨੇ ਸਾਨੂੰ ਕੱਲ੍ਹ ਲਿਖਿਆ ਸੀ, Dear Doctor Sahib, all Gurdwaras in India have lost their original character and have become mausoleums of marble and concrete. ਕਿ ਵੀ ਜਿਹੜੇ ਸਾਡੇ ਬਹੁਤ ਸਾਰੇ ਭਾਰਤ ਵਿਚਲੇ ਗੁਰਦੁਆਰੇ ਨੇ, ਜਿਹੜਾ ਉਹਨਾਂ ਦਾ ਓਰੀਜਨਲ ਦਿੱਖ ਸੀ ਉਸ ਨੂੰ ਡਿਸਟਰੋਏ ਕਰਕੇ ਕਾਰ ਸੇਵਾ ਦੇ ਨਾਂ ਥੱਲੇ ਉਹਨਾਂ ਨੂੰ ਮਰਿਆਂ ਦੇ ਵਾਂਗ, ਮਕਬਰਿਆਂ ਵਾਂਗ ਜਿਹੜਾ ਉਹ ਸੰਗਮਰਮਰ ਦੇ ਔਰ ਸੀਮੈਂਟ ਦੇ ਜਿਹੜਾ ਉਹ ਮਕਬਰੇ ਬਣਾ ਦਿੱਤਾ ਗਿਆ।
ਬਿਲਕੁਲ। ਡਿਸਟਰੋਏ ਕੀਤਾ ਗਿਆ। ਜੀ।
Here we have a chance to maintain the agricultural atmosphere around Gurdwara, where Guru Nanak Sahib himself plowed these sacred fields, plowed these sacred fields.
ਜੀ।
ਕਿ ਹੁਣ ਇਸ ਕਰਤਾਰਪੁਰ ਸਾਹਿਬ ਦੇ ਗੁਰਦੁਆਰੇ 'ਚ ਸਾਡੇ ਕੋਲ ਇਹ ਮੌਕਾ ਹੈ ਕਿ ਉਹਦਾ ਜਿਹੜਾ ਐਗਰੀਕਲਚਰ ਐਟਮੋਸਫੀਅਰ ਹੈ, ਚਾਰ ਚੁਫੇਰੇ ਖੇਤ ਖੁੱਲੇ, ਕਿਉਂਕਿ ਗੁਰੂ ਸਾਹਿਬ ਆਪ ਉਹਨਾਂ ਨੇ ਮਾਹੌਲ ਸਿਰਜਿਆ ਹੋਇਆ ਹੈ, ਇਹਨੂੰ ਜਿਹੜਾ ਜਿਨ੍ਹਾਂ ਖੇਤਾਂ ਨੂੰ ਗੁਰੂ ਸਾਹਿਬ ਨੇ ਆਪ ਜਿਹੜਾ ਹਲ ਵਾਹੇ ਨੇ, ਉਹਨਾਂ ਨੂੰ ਉਵੇਂ ਹੀ ਰੱਖਿਆ ਜਾਏ।
ਖੇਤੀ ਕੀਤੀ ਹੈ ਨਾ। ਜੀ। ਇੱਦਾਂ ਹੀ ਰਹਿਣ ਦੇ ਜੀ।
Nothing should be built around at least one miles around the Gurdwara and that rural character must be maintained. ਵੀ ਗੁਰਦੁਆਰਾ ਸਾਹਿਬ ਦੇ ਇੱਕ ਮੀਲ ਦੇ ਦਾਇਰੇ 'ਚ ਕੁਛ ਨਹੀਂ ਜਿਹੜਾ ਖੜਾ ਕਰਨਾ ਚਾਹੀਦਾ, ਉਹਦਾ ਜਿਹੜਾ ਪੇਂਡੂ ਕਰੈਕਟਰ ਹੈ ਉਸ ਥਾਂ ਦਾ, ਉਹਨੂੰ ਮੇਨਟੇਨ ਰੱਖਣਾ ਚਾਹੀਦਾ।
ਉੱਦਾਂ ਹੀ ਰਹਿਣਾ ਚਾਹੀਦਾ। ਜੀ।
As we see here in this country or at airports or national parks like Yosemite or in Colorado, Yosemite, California, or in Colorado, where hotels, shopping centers or parking lots are away from the main tourist attractions and they have special buses, trolleys, et cetera to transport people to the main site. ਕਿ ਵੀ ਉਹਨਾਂ ਨੇ ਕੋਲੋਰਾਡੋ ਦੇ ਔਰ ਯੋਸਮਾਟੀ ਕੈਲੀਫੋਰਨੀਆ ਦਾ ਹਵਾਲਾ ਦਿੱਤਾ ਹੈ ਕਿ ਉਹਨਾਂ ਦੀ ਜਿਹੜੀ ਕੁਦਰਤੀ ਦਿੱਖ ਹੈ, ਉਹਨੂੰ ਖਰਾਬ ਨਹੀਂ ਕਰਦੇ, ਗੱਡੀਆਂ ਦੂਰ ਪਾਰਕ ਹੁੰਦੀਆਂ ਨੇ ਔਰ ਉੱਥੋਂ ਉਹ ਬੱਸਾਂ ਔਰ ਟਰਾਲੀਜ਼ ਲਿਆਂਦੇ ਨੇ।
ਜੀ। ਗੁੱਡ।
I know it's not in our hands because we do not have our own government to interact at that level, but an open appeal must be made to Pakistan authorities from all Sikh organizations and through T V eighty-four channel. Thanks. ਔਰ ਉਹਨਾਂ ਨੇ ਇਹ ਕਿਹਾ ਕਿ ਵੀ ਬੇਸ਼ੱਕ ਸਾਡੇ ਕੋਲ ਕੋਈ ਆਪਣੀ ਹਕੂਮਤ ਤਾਂ ਨਹੀਂ ਹੈ ਕਿ ਅਸੀਂ ਪਾਕਿਸਤਾਨ ਦੇ ਅਧਿਕਾਰੀਆਂ ਦੇ ਨਾਲ, ਉਹਨਾਂ ਦੇ ਗਵਰਨਮੈਂਟ ਨਾਲ ਜਿਹੜਾ ਉਹ ਕਰ ਸਕੀਏ ਤਾਲਮੇਲ, ਪਰ ਇਸ ਨੂੰ ਸਿੱਖ ਆਰਗੇਨਾਈਜੇਸ਼ਨਸ ਔਰ T V ਚੁਰਾਸੀ ਰਾਹੀਂ ਓਪਨਲੀ ਜਿਹੜਾ ਉਹ ਪਹੁੰਚਾਇਆ ਜਿਹੜਾ ਪਹੁੰਚਾਇਆ ਜਾਏ।
ਕੋਈ ਸਰਕਾਰ ਨਹੀਂ ਹੈਗੀ। ਜੀ। ਜੀ। ਕਹਿ ਸਕਦੇ ਨਾ। ਜੀ।
ਸਰਟਨਲੀ ਅਸੀਂ ਆਪਣੇ ਸਾਧਨਾਂ ਰਾਹੀਂ ਵੀ, ਔਰ ਆਲਰੇਡੀ ਖੁਸ਼ੀ ਦੀ ਗੱਲ ਇਹ ਹੈ ਕਿ ਇਸ ਮੌਕੇ ਦੇ ਉੱਤੇ ਵੀ ਬਾਹਰਲੀਆਂ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਵੀ ਸਨ। ਜਿਵੇਂ ਕੱਲ ਅਸੀਂ ਦੱਸਿਆ ਸੀ ਕਿ ਵਰਲਡ ਸਿੱਖ ਪਾਰਲੀਮੈਂਟ ਦਾ ਡੈਲੀਗੇਸ਼ਨ ਵੀ Punjab ਦੇ ਗਵਰਨਰ ਸਰਵਰ ਉਹਨਾਂ ਨੂੰ ਮਿਲਿਆ ਔਰ ਆਲਰੇਡੀ ਇਸ ਲਾਈਨ ਦੇ ਉੱਤੇ ਕਿ ਬਈ ਕਿਵੇਂ ਇਸ ਸਾਰੇ ਨੂੰ ਕਰਨਾ, ਆਉਣ ਵਾਲੇ ਪੀਰੀਅਡ 'ਚ ਵੀ ਇਹ ਗੱਲ ਹੋਰ ਵੀ ਜਿਹੜੀ ਹੈ ਸਾਨੂੰ ਧਿਆਨ ਰੱਖਣਾ ਹੋਏਗਾ।
ਜੀ। ਬਿਲਕੁਲ।
ਔਰ ਇੱਕ ਜਿਹੜਾ ਲਿਖਤ ਇਹ ਅਸਦ ਜਾਵੇਦ ਸਾਹਿਬ ਦੀ ਪਿਸ਼ਾਵਰ ਤੋਂ ਹੈ।
ਜੀ।
ਉਹਨਾਂ ਨੇ ਲਿਖਿਆ ਹੈ, "Respected Doctor Sahib and dear Neelam Kaur, two questions for Doctor Sahib. How Kartarpur corridor initiative from Pakistan will affect B J P election campaign that was entirely based on anti-Pakistan things? Do you think it's big setback for them?" ਇਹ ਬੜਾ ਇੰਪੋਰਟੈਂਟ ਸਵਾਲ ਹੈ। ਮੈਂ ਵੈਸੇ ਇਹਨੂੰ ਇੱਕ ਅਲੱਗ ਸੈਗਮੈਂਟ 'ਚ ਡਿਸਕਸ ਕਰਨਾ ਚਾਹੁੰਦਾ ਸੀ, ਪਰ ਲਿਮਿਟੇਸ਼ਨ ਵਕਤ ਦੀ ਹੋਣ ਕਰਕੇ, ਪਰ ਉਹਨਾਂ ਨੇ ਬਿਲਕੁਲ ਠੀਕ ਕਿਹਾ।
ਜੀ।
ਹੁਣ ਜਿਹੜੇ ਸਮਝਦੇ ਨੇ ਕਿ ਵੀ ਜਿਨ੍ਹਾਂ ਨੇ ਇਹਨੂੰ peace bridge between the two countries ਜਾਂ ਦੂਜਾ, ਇਹ ਕੋਈ ਪੀਸ ਬ੍ਰਿਜ ਨਹੀਂ ਕੰਟਰੀਜ਼ ਦਾ ਹੋਣਾ, ਇਹ ਦੋ ਕੌਮਾਂ ਦਾ ਤਾਂ ਬਣ ਗਿਆ।
ਜੀ
ਸਿੱਖਾਂ ਤੇ ਮੁਸਲਮਾਨਾਂ ਦੀ ਸਾਂਝ ਜਿਹੜੀ ਅਜ਼ਲਾਂ ਤੋਂ, ਜਿਸ ਨੂੰ ਕਦੇ ਸੈਯਦ ਅਬਦੁੱਲਾ ਬੁਖਾਰੀ ਅਰਲੀ ਏਟੀਜ਼ ਦੇ ਵਿੱਚ ਚੰਡੀਗੜ੍ਹ ਆਏ, ਇੱਕ Punjab ਯੂਨੀਵਰਸਿਟੀ ਦੇ ਵਿੱਚ ਰੱਖਿਆ ਸੀ ਸੈਮੀਨਾਰ KHalistan why not, ਔਰ ਉਹਦੇ ਜਿਹੜਾ ਉਹਨਾਂ ਦਾ ਓਪਨਿੰਗ ਜੁਮਲਾ ਸੀ ਸੈਯਦ ਅਬਦੁੱਲਾ ਬੁਖਾਰੀ ਦਾ, ਤੇ ਉਹਨਾਂ ਦਾ ਸੀ ਕਿ ਸਿੱਖ ਔਰ ਮੁਸਲਮਾਨ ਅਜ਼ਲੋਂ ਸੇ ਤੌਹੀਦ ਕੀ ਜੰਜੀਰ ਸੇ ਬੰਧੇ ਹੁਏ ਹੈ, ਇੱਕ ਰੱਬ ਦੀ।
ਸਾਂਝ। ਜੀ ਬਿਲਕੁਲ। ਜੀ।
ਸੋ ਉਹ ਸਾਂਝ ਤਾਂ ਜ਼ਾਹਰਾ ਤੌਰ ਤੇ ਹੋਰ ਮਜ਼ਬੂਤ ਹੋਈ ਹੈ, ਲੇਕਿਨ ਇਸ ਹਕੂਮਤ ਦੇ ਲਈ ਇਹ ਬਿਲਕੁਲ ਠੀਕ ਹੈ, ਉਹਨਾਂ ਨੇ ਦੋ ਹਜ਼ਾਰ ਉੱਨੀ ਦੀਆਂ ਇਲੈਕਸ਼ਨਸ ਹੀ ਇਹਦੇ ਚੋਂ ਕੱਢਣੀਆਂ ਨੇ, ਮੁਸਲਮਾਨਾਂ ਦੇ ਖਿਲਾਫ ਨਫ਼ਰਤ, I S I, Pakistan, Kashmir. ਇਹੀ ਕਾਰਨ ਹੈ ਕਿ ਇਸ ਤੋਂ ਹਾਲਾਂਕਿ ਜਿਵੇਂ ਜਨਾਬ ਇਮਰਾਨ ਖਾਨ ਹੋਰਾਂ ਨੇ ਕਸ਼ਮੀਰ ਦਾ ਮੁੱਦਾ ਕੋਈ ਉਹਨਾਂ ਨੇ ਮੁੱਦਾ ਨਹੀਂ ਲਿਆਂਦਾ, ਉਹਨਾਂ ਨੇ ਤਾਂ ਇੱਕ ਖੁੱਲੇ ਦਿਲ 'ਚ ਗੱਲ ਕੀਤੀ ਕਿ ਵੀ ਕਿਹੜਾ ਮਸਲਾ ਜਿਹੜਾ ਹੱਲ ਨਹੀਂ ਹੋ ਸਕਦਾ, ਇੱਕ ਕਸ਼ਮੀਰ ਹੈ, ਆਓ ਗੱਲ ਕਰ ਲਈਏ।
ਜੀ ਹੱਲ ਨਹੀਂ ਹੋ ਸਕਦਾ। ਜੀ
ਨਾਲ ਦੀ ਨਾਲ ਹੀ ਭਾਰਤ ਦੀ ਫੋਰਨ ਮਿਨਿਸਟਰੀ ਨੇ, ਉਹਨਾਂ ਦੇ ਸਪੋਕਸਪਰਸਨ ਰਵੀਸ਼ ਕੁਮਾਰ ਨੇ ਕਿਹਾ ਕਿ ਵੀ ਇਹ ਬਿਲਕੁਲ ਇਹ ਬਿਲਕੁਲ ਐਪਰੋਪ੍ਰੀਏਟ ਨਹੀਂ ਸੀ, ਇਹ ਰਿਲੀਜੀਅਸ ਪ੍ਰੋਗਰਾਮ ਸੀ, ਕਿਉਂ ਲਿਆਂਦਾ। ਔਰ ਇਧਰ ਪਾਕਿਸਤਾਨ ਦੇ ਫੋਰਨ ਮਿਨਿਸਟਰ ਨੇ ਸੁਸ਼ਮਾ ਸਵਰਾਜ ਨੂੰ ਸੱਦਾ ਦਿੱਤਾ ਕਿ ਭਾਈ ਜਿਹੜੀ SAARC, South Asian Association of Regional Cooperation, ਜਿਹਦੀ ਮੀਟਿੰਗ ਪਹਿਲਾਂ ਪਾਕਿਸਤਾਨ ਹੋਣੀ ਸੀ ਔਰ ਨਹੀਂ ਹੋਈ, India ਨੇ ਨਾ ਕਰ ਦਿੱਤੀ ਸੀ ਕਿ ਭਾਈ ਉਹ ਅਸੀਂ ਸੱਦਾ ਦਿੰਦੇ ਹਾਂ ਮੋਦੀ ਨੂੰ। ਨਾਲ ਦੀ ਨਾਲ ਉਹਨੇ ਕਿਹਾ ਅਜੇ ਉਹ ਚੱਲ ਰਿਹਾ ਸੀ ਉੱਥੇ ਸੈਰਮ, ਨਹੀਂ ਬਿਲਕੁਲ ਨਹੀਂ, ਅਸੀਂ ਟੈਰਰਿਜ਼ਮ ਬੰਦ ਕਰੋ, ਦੂਸਰਾ ਕਰੋ।
ਜੀ।
India ਦੇ ਫੌਜੀ ਮੁਖੀ ਰਾਵਤ, ਉਹਦੀ ਅੱਜ ਸਟੇਟਮੈਂਟ ਆਈ ਕਿ ਵੀ ਕਾਂਟ ਕੀਪ ਦਾ ਗਾਰਡ ਲੋ, ਕਿ ਜੀ ਬਿਲਕੁਲ ਇਹ ਬਿਲ ਇਹ ਪਾਕਿਸਤਾਨ ਇਹ ਕਰ ਰਿਹਾ ਮਲਟੀ ਪ੍ਰੋਂਗ ਤੇ ਇਹ ਉਹ। ਸੋ ਮੈਂ ਸਮਝਦਾ ਵੀ ਆਲਰੇਡੀ ਇਹ ਤਿੰਨੋਂ ਹੀ ਮੈਂ ਰਿਪੀਟ ਕਰ ਦਿੱਤੇ ਨੇ, ਉਹਨਾਂ ਦੀ ਫੋਰਨ ਮਿਨਿਸਟਰੀ ਵੀ, ਫੌਜੀ ਮੁਖੀ ਵੀ ਔਰ ਦੂਜੀ ਵੀ। ਸੋ ਉਹਨਾਂ ਦੇ ਲਈ ਸਿੱਖ ਵੋਟ ਬੈਂਕ ਤਾਂ ਕੋਈ ਇੰਨਾ ਵੱਡਾ ਨਹੀਂ ਹੈਗਾ ਵੀ ਉਹਨਾਂ ਨੂੰ ਫਿਕਰ ਹੋਏ ਵੀ ਸਿੱਖ ਨਾਰਾਜ਼ ਹੋ ਜਾਣਗੇ, ਉਹਨਾਂ ਨੇ ਆਪਣਾ ਜਿਹੜਾ ਕੰਮ ਹੈ ਉਹ ਕਰੀ ਜਾਣਾ ਹੈ।
ਜੀ
ਸੋ ਇਹਦੇ 'ਚ ਸਾਨੂੰ ਕਿਉਂਕਿ ਇਹ ਹਾਲਾਤ ਇਹ ਬਣ ਗਏ ਕਿ ਉਹਨਾਂ ਨੂੰ ਮਜਬੂਰਨ ਇਹ ਕਰਨਾ ਪਿਆ, ਔਰ ਅਦਰਵਾਈਜ਼ ਉਹਨਾਂ ਨੇ ਤਾਂ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਹੀ ਇਸ ਨਫ਼ਰਤ ਚੋਂ ਕੱਢਣੀਆਂ ਨੇ ਔਰ ਉਸ ਏਜੰਡੇ ਤੇ ਕੋਈ ਫਰਕ ਨਹੀਂ ਪਏਗਾ।
ਜੀ
ਦੂਸਰਾ ਸਵਾਲ, why India couldn't hide their hypocrisy and couldn't handle it diplomatically in their favor?
ਬਿਲਕੁਲ।
Now even are representing the st- now even a layman can tell that it was a moral pressure on them.
First statement from India was their ministers are representing the state. Then they U-turned and said that ministers participating in opening ceremony in personal capacity. Do they think they are, do think they are confused on how to handle this initiative from Pakistan? ਫਿਰ ਉਹਨਾਂ ਨੇ ਕਿਹਾ ਕਿ ਜੇ ਤੁਸੀਂ, I'll be thankful if you inform me through email if my questions get answered so I can watch it. It's I am looking for that.
ਜੀ।
ਸੋ ਉਹਨਾਂ ਦਾ ਇਹ ਹੈ ਕਿ ਵੀ ਨਜ਼ਰ ਆ ਰਿਹਾ ਵੀ ਇਹ ਹੋ ਰਿਹਾ, ਵੀ ਹੋ ਕੀ ਇਹ ਕਿਉਂ ਨਹੀਂ ਉਹਨੂੰ ਹੈਂਡਲ ਕਰ ਪਾਏ ਡਿਪਲੋਮੈਟਿਕਲੀ ਵਿਦ ਮੋਰ ਗ੍ਰੇਸ, ਜਾਂ ਜਿਸ ਕਿਸਮ ਦਾ ਉਹਨਾਂ ਨੇ ਪਹਿਲਾਂ ਕਿਹਾ ਜੀ ਮਿਨਿਸਟਰ ਜਾ ਰਹੇ ਨੇ, ਫਿਰ ਕਿਹਾ ਨਹੀਂ ਜੀ ਪਰਸਨਲ ਕੈਪੈਸਿਟੀ 'ਚ ਗਏ ਨੇ।
ਜੀ।
ਗੱਲ ਇਹ ਹੈ ਕਿ ਵੀ ਬਹੁਤ ਵਾਰ ਜਿਹੜਾ, ਹਾਲਾਂਕਿ ਪੰਜਾਬੀ ਦਾ ਹੈ ਤਾਂ ਲੇਮੈਨ ਵਾਲੇ ਪਾਰਟ ਤੋਂ ਆਂਦਾ, ਆਮ ਲੋਕਾਂ ਦੀ ਜਿਹੜੀ ਲੋਕ ਵਿਜ਼ਡਮ ਹੁੰਦੀ ਹੈ ਵੀ ਸਿਆਣਾ ਕਾਂ ਗੂੰ ਤੇ ਡਿੱਗਦਾ।
ਜੀ।
ਹੁਣ ਜ਼ਾਹਰ ਹੈ ਵੀ ਇਹ ਆਪਣੇ ਆਪ ਨੂੰ ਬੜੇ ਮਾਸਟਰ ਔਰ ਅਮਰੀਕਾ ਨੂੰ ਲਿਆ ਕੇ ਪਾਕਿਸਤਾਨ ਨੂੰ ਐਪੀ ਸੈਂਟਰ ਆਫ ਟੈਰਰਿਜ਼ਮ ਔਰ ਇਹ ਉਹ ਫੇਲਡ ਸਟੇਟ। ਫਿਰ ਜਿਹੜਾ ਝੂਠਾ ਹੁੰਦਾ ਹੈ ਉਹਦੀ ਇੱਕ ਪ੍ਰੋਬਲਮ, ਇੱਕ ਤਾਂ ਠੀਕ ਹੈ ਝੂਠ ਵਿਕਦਾ ਹੈ, ਦੁਨੀਆ ਦੀ ਹਿਸਟਰੀ 'ਚ ਸੱਤ ਅੱਠ ਹਜ਼ਾਰ ਸਾਲ ਤੁਸੀਂ ਝੂਠ ਪਰੋਸ ਕੇ, ਇਹਨਾਂ ਦਾ ਵੀ ਚਾਰ ਹਜ਼ਾਰ ਸਾਲ ਤੋਂ ਵੇਚ ਰਹੇ ਨੇ ਆਪਣਾ ਝੂਠ, ਪਰ ਉਹਦੀ ਇੱਕ ਪ੍ਰੋਬਲਮ ਹੁੰਦੀ ਹੈ ਕਿ ਇੱਕ ਸਟੇਜ ਐਸੀ ਆਂਦੀ ਹੈ ਕਿ ਝੂਠ ਬੋਲਣ ਵਾਲਾ ਖੁਦ ਹੀ ਯਕੀਨ ਕਰਨ ਲੱਗ ਜਾਂਦਾ ਵੀ ਇਹ ਸੱਚ ਹੈ।
ਜੀ।
ਇੰਨਾ ਕੁ ਝੂਠ ਬੋਲਿਆ ਹੁੰਦਾ ਸਵੇਰ ਤੋਂ ਸ਼ਾਮ ਤੱਕ ਕਿ ਵੀ ਉਹਨੂੰ ਹੀ ਉਹ ਜਿਹੜਾ ਮੰਨਣ ਲੱਗ ਜਾਂਦਾ।
ਜੀ।
ਸੋ ਇਹਨਾਂ ਨੂੰ ਜਿਵੇਂ ਇਹਨਾਂ ਨੇ ਪਾਕਿਸਤਾਨ ਨੂੰ ਜਿਹੜਾ ਟਰੈਸ਼ ਕੀਤਾ ਥਰੂ ਆਊਟ ਔਰ ਫੇਲਡ, ਉਹ ਮੰਨਣ ਲੱਗ ਗਏ ਵੀ ਉੱਥੇ ਕੁਝ ਨਹੀਂ ਹੈ।
ਜੀ।
ਸਿੱਖਾਂ ਨੂੰ ਉਹਨਾਂ ਨੇ ਇੰਨਾ ਕੁ ਭੜਕਾਇਆ ਪਾਕਿਸਤਾਨ ਦੇ ਖਿਲਾਫ, ਹਰ ਚੀਜ਼ I S I ਦੇ ਖਾਤੇ 'ਚ ਪਾ ਕੇ, ਉਹ ਸਮਝਦੇ ਸੀ ਕਿ ਸਿੱਖ ਪਾਕਿਸਤਾਨ ਤੋਂ ਦੌੜ ਗਏ, ਉਹਨਾਂ ਦੇ ਨੇੜੇ ਨਹੀਂ ਲੱਗਣਗੇ।
ਜੀ।
ਤੇ ਜਦੋਂ ਦੋਵੇਂ ਹੀ ਗੱਲਾਂ ਆਪੋਜ਼ਿਟ ਹੋਈਆਂ, ਹੁਣ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਉਹ ਜਿਵੇਂ ਉਹਦਾ ਉਹਨਾਂ ਦੀ ਗੱਲ ਧ੍ਰਿਤਰਾਸ਼ਟਰ ਦੀ ਆਪ ਹੀ ਕਹਿੰਦੇ ਨੇ ਵੀ ਉਹਨੂੰ ਪਤਾ ਨਹੀਂ ਸੀ ਲੱਗਦਾ ਵੀ ਪਾਣੀ ਕਿੱਥੇ ਹੈ ਤੇ ਸੁੱਕੀ ਥਾਂ ਕਿੱਥੇ ਹੈ, ਤੇ ਉਹਨੇ ਸਮਝਿਆ ਕਿ ਵੀ ਇਹ ਸੁੱਕੀ ਥਾਂ ਹੈ ਤੇ ਉਧਰ ਨੂੰ ਗਿਆ ਤੇ ਪਾਣੀ ਦੇ ਵਿੱਚ ਘੜੱਪ ਕਰਕੇ ਡਿੱਗ ਪਿਆ।
ਜੀ।
ਤੇ ਉਹ ਫਿਰ ਦ੍ਰੋਪਦੀ ਨੇ ਉੱਤੋਂ ਕਿਹਾ ਅੰਨੇ ਦੀ ਔਲਾਦ ਅੰਨਾ, ਉਹ ਉਹਦੇ ਤੇ ਫਿਰ ਉਹ ਸਾਰਾ ਇਹਨਾਂ ਦਾ ਮਹਾਭਾਰਤ ਹੋਇਆ। ਸੋ ਇਹ ਮਹਾਭਾਰਤ ਇਹਨਾਂ ਦਾ ਆਪਣਾ ਬਣ ਗਿਆ।
ਸਾਰਾ ਮਹਾਂਭਾਰਤ ਹੋਇਆ।
ਇਹਨਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਵੀ ਹਨੇਰਾ ਕਿੱਥੇ ਹੈ ਤੇ ਚਾਨਣ ਕਿੱਥੇ ਹੈ, ਸੁੱਕੀ ਥਾਂ ਕਿੱਥੇ ਹੈ ਤੇ ਗਿੱਲੀ ਕਿੱਥੇ ਹੈ, ਧਰਤੀ ਕਿੱਥੇ ਹੈ।
ਜੀ। ਚਾਨਣ ਕਿੱਥੇ ਹੈ, ਗਿੱਲੀ ਕਿੱਥੇ ਹੈ। ਜੀ।
ਸੋ ਕੁੱਲ ਮਿਲਾ ਕੇ ਇਹ ਜਦੋਂ ਤੁਸੀਂ ਕਦੇ ਮੰਨ ਜਾਂਦੇ ਹੋ, ਮੁੱਕਰ ਜਾਂਦੇ ਹੋ, ਇਹ ਉਹ ਸਟੇਜ ਹੈ ਕਿ ਵੀ ਜਿਹੜੀ ਇਨਫੈਕਟ ਅੱਜ ਇਹ ਸ਼ੋਅ ਕਰਦੀ ਹੈ ਕਿ ਪਾਕਿਸਤਾਨ ਦਾ ਕਿੰਨਾ ਜ਼ਬਰਦਸਤ, ਇੱਕ ਪਾਸੇ ਉਹਨਾਂ ਦਾ ਸਿੱਖਾਂ ਲਈ ਗੁੱਡਵਿਲ ਜੈਸਚਰ ਹੈ, ਪਰ ਨਾਲ ਦੀ ਨਾਲ ਇਹ ਡਿਪਲੋਮੈਟਿਕ ਮਾਸਟਰ ਸਟ੍ਰੋਕ ਹੈ।
ਜੀ।
ਔਰ ਜਦੋਂ ਅੱਜ ਬਾਕੀ ਸਾਰੇ ਡਿਪਲੋਮੈਟ ਵੀ ਜਿਹੜੇ ਨੇ ਉੱਥੇ ਆਏ ਜਹਾਜ਼ ਤੇ ਦੇਖ ਰਹੇ ਨੇ, ਕਹਿਣਗੇ ਜੀ ਇਹ ਗੱਲਬਾਤ ਕੌਣ ਨਹੀਂ ਕਰਨਾ ਚਾਹੁੰਦਾ, ਇੱਥੇ ਤਾਂ ਦੇਖੋ ਉਹਨਾਂ ਦੀ ਟੈਰੀਟਰੀ ਹੈ, ਉਹਨਾਂ ਦੀ ਸਰਜ਼ਮੀਨ ਹੈ, ਉਹਨਾਂ ਨੇ ਕਿਹਾ ਜਿਹੜਾ ਮੁਬਾਰਕ ਵੀ ਕੀਤਾ ਹੈ, ਉਹਨਾਂ ਉਸ ਥਾਂ ਨੂੰ ਖੋਲ੍ਹਿਆ, ਤੇ ਇਹ ਤਾਂ ਗੱਲ ਨਹੀਂ ਕਰਨਾ ਚਾਹੁੰਦੇ।
ਜੀ।
ਉਹਨਾਂ ਤੇ ਹੁਣ ਤੋਂ ਇਹ ਕਹੋ ਹਰਸਿਮਰਤ ਵੀ ਕਹਿੰਦੇ ਜੀ ਟੂ ਟੰਗ ਹੈ, ਉਹ ਵੀ ਕਹਿੰਦੇ ਆ ਕਿ ਜੀ ਕਸ਼ਮੀਰ ਕਿਉਂ ਲਿਆਂਦਾ। ਉਹ ਕਸ਼ਮੀਰ ਤੁਸੀਂ ਲੈ ਕੇ ਗਏ ਯੂਐਨ ਸਿਕਿਉਰਿਟੀ ਕੌਂਸਲ 'ਚ, ਯੂਐਨ ਨੇ ਉਹਨੂੰ ਡਿਸਪਿਊਟਡ ਟੈਰੀਟਰੀ ਕਿਹਾ।
ਜੀ।
ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੀ ਗੱਲ ਹੈ, ਲੋਕ ਡਿਸਾਈਡ ਕਰਨਗੇ। ਡਿਸਪਿਊਟਡ ਟੈਰੀਟਰੀ ਦੇ ਉੱਤੇ ਜਿੱਥੇ ਡਿਸਪਿਊਟ ਹੁੰਦਾ ਹੈ, ਡਿਸਪਿਊਟ ਨੂੰ ਪੰਜਾਬੀ 'ਚ ਝਗੜਾ ਕਹਿੰਦੇ ਨੇ, ਉਸ ਦੇ ਉੱਤੇ ਗੱਲਬਾਤ ਹੀ ਹੁੰਦੀ ਹੈ।
ਜੀ
ਅਲਟੀਮੇਟ ਜਿਹੜੇ ਫੈਸਲੇ ਹੁੰਦੇ ਨੇ, ਉਹ ਗੱਲਬਾਤ ਰਾਹੀਂ ਹੁੰਦੇ ਨੇ। ਸੋ ਕੁੱਲ ਮਿਲਾ ਕੇ ਇਹ ਜਿਹੜੀ ਇੱਕ ਲਿਖਤ ਹੋਰ ਸੈਯਦ ਜ਼ਿਆਉਦੀਨ ਜੀ ਦੀ ਹੈ, ਉਹਨਾਂ ਨੇ, ਡਾਕਟਰ ਸਾਹਿਬ ਸਤਿ ਸ੍ਰੀ ਅਕਾਲ, I want to draw your attention that since Kartarpur Langha is about to open, ਇਹ ਉਹਨਾਂ ਦੀ ਇੱਕ ਦਿਨ ਪਹਿਲਾਂ ਸੀ, but I am afraid in order to sabotage this effort between Sikh and pa- Pakistan, Indian R A W and other foreign intelligence network could do some terrorism along the lines to divide Sikhs' relationship with Pakistan.
ਜੀ
Amrinder Singh, even the uh, grenade attack was going on and no one was caught, was quick to blame Pakistan and I S I. These kind of Hindus with pagdis and long haired uh, may in the be the real enemy of Sikhs and the friendship with them with Pakistan. Please have the word spread now.
ਜੀ
Syed Ziauddin ਜੀ, ਤੁਸੀਂ ਬਿਲਕੁਲ ਠੀਕ ਫਰਮਾਇਆ। ਅਸੀਂ ਸਮਝਦੇ ਹਾਂ ਕਿ ਵੀ, ਔਰ ਮੈਂ ਅੱਜ ਵੀ ਜਿਹੜੇ ਬਹੁਤ ਚਾਅ 'ਚ ਵੀ ਸੀ, ਮੈਂ ਕਿਹਾ ਹੁਣੇ ਦੇਖੋ ਕਿ what can go wrong.
ਬਿਲਕੁਲ ਬਿਲਕੁਲ
ਜੇ ਸਾਨੂੰ ਲੱਗਦਾ ਵੀ ਇੱਕ ਦਿਨ ਇੰਨਾ ਪ੍ਰਾਪਤੀ ਵਾਲਾ ਹੈ, ਤਾਂ ਦੁਸ਼ਮਣ ਦੀਆਂ ਅੱਖਾਂ 'ਚ ਦੇਖੋ ਕਿ ਹਾਂ, ਕਿ ਉਹ ਇਹਨੂੰ ਕਿਵੇਂ ਡੈਮੇਜ ਕਰਨਗੇ।
ਕੀ ਬਣਾ
ਸੋ ਜ਼ਾਹਰ ਹੈ ਕਿ ਹੁਣ ਉਹਨਾਂ ਦਾ ਪ੍ਰਚਾਰ ਤੰਤਰ, ਜਿਹੜੀਆਂ ਉਹ ਤਿੰਨ ਤਿੰਨ ਫੁੱਟੀਆਂ ਐਂਕਰਾਂ ਨੇ, ਉਹਨਾਂ ਵਾਲੀ ਗੱਲ ਤਾਂ ਸ਼ਾਇਦ ਬਹੁਤੀ ਨਾ ਬਣੇ, ਪਰ ਕੋਈ ਨਾ ਕੋਈ ਹਿੰਸਕ ਕਾਰਵਾਈ, ਵਾਇਲੈਂਸ, ਈਵਨ ਮੇਰਾ ਇਹ ਫੀਅਰ ਹੈ, ਔਰ ਹਾਲਾਂਕਿ ਪਾਕਿਸਤਾਨ ਦੇ ਰੇਂਜਰਸ ਔਰ ਦੂਜੇ ਕਰਦੇ ਨੇ, ਕਿਸੇ ਵੇਲੇ ਵੀ ਪਾਕਿਸਤਾਨ ਦੇ ਵਿੱਚ ਸਿੱਖ ਯਾਤਰੂਆਂ ਦੇ ਉੱਤੇ ਕੋਈ ਇਸ ਕਿਸਮ ਦਾ ਹਮਲਾ, ਕੋਈ ਅਗਵਾ ਦੀ ਕੋਸ਼ਿਸ਼, ਕੋਈ ਹੋਰ, ਇਹ ਵੀ ਇੱਕ ਪਾਰਟ ਹੋ ਸਕਦਾ ਹੈ।
ਜੀ ਬਿਲਕੁਲ ਬਿਲਕੁਲ
ਕੋਈ ਨਾ ਕੋਈ ਹੋਰ, ਜਿਵੇਂ ਜਿਹਨੂੰ ਇਹ ਟੈਰਰਿਸਟ ਮੋਡਿਊਲ ਕਹਿ ਕੇ ਉੱਥੇ ਜਿਹੜਾ ਕੁਛ ਨਾ ਕੁਛ ਨੌਜਵਾਨਾਂ ਨੂੰ ਫੜ ਲੈਂਦੇ ਨੇ, ਕੋਈ ਨਾ ਕੋਈ ਹੋਰ ਹਰਕਤ।
ਕੁਛ ਨਾ ਕੁਛ ਜ਼ਰੂਰ ਹੋ। ਜੀ
ਔਰ ਆਲਰੇਡੀ ਉਹਨਾਂ ਦੇ ਮੀਡੀਆ ਨੇ ਕਹਿਣਾ ਸ਼ੁਰੂ ਕਰ ਦਿੱਤਾ ਹੈ ਹੁਣ, ਕਿਉਂਕਿ ਉੱਥੇ ਜਿਹੜੇ ਇਕੱਠ ਸੀ ਉਹਨਾਂ ਦੇ ਵਿੱਚ KHalistan ਦੇ ਬੇਸ਼ੱਕ ਜਿਹੜਾ ਉਹ ਕੋਈ ਗੱਲ ਖੁੱਲ੍ਹ ਕੇ ਨਹੀਂ ਹੋਈ, ਲੇਕਿਨ ਜ਼ਾਹਰ ਹੈ ਵੀ ਜਿਹੜੇ ਪਾਕਿਸਤਾਨ ਦੀ ਸਿੱਖ ਅਵਾਮ ਹੈ, ਉਹ ਵੀ KHalistan ਨਾਲ ਉਵੇਂ ਹੀ ਜੁੜੇ ਹੋਏ ਨੇ ਜਿਵੇਂ ਡਾਇਸਪੋਰਾ ਸਿੱਖ ਨੇ।
ਜੀ ਜੀ
ਔਰ ਫਿਊਚਰ ਦੇ ਵਿੱਚ ਜਿਹੜੇ ਇਕੱਠ ਹੋਣਗੇ ਜਾਂ ਉਹਨਾਂ 'ਚ ਜ਼ਾਹਰ ਹੈ KHalistan ਦੀ ਗੱਲ ਵੀ ਹੋਏਗੀ, ਕੁਛ ਇਸ ਕਿਸਮ ਦਾ ਬਹਾਨਾ ਬਣਾ ਕੇ।
ਬਿਲਕੁਲ
ਲੇਕਿਨ ਮੈਂ ਸਮਝਦਾ ਵੀ ਜਿਵੇਂ ਇਹਨਾਂ ਨੇ, ਸੈਯਦ ਜ਼ਿਆਉਦੀਨ ਜੀ ਨੇ ਆਗਾਹ ਕੀਤਾ ਵੀ ਸਾਨੂੰ ਇਸ ਦੇ ਲਈ ਬਹੁਤ ਅਲਰਟ ਹੋਣ ਦੀ ਲੋੜ ਹੈ।
ਅਲਰਟ ਹੋਣਾ ਚਾਹੀਦਾ ਜੀ।
ਔਰ ਮੇਰਾ ਖਿਆਲ ਹੈ ਵੀ ਹਾਂ, ਇਸ ਤੋਂ ਪਹਿਲਾਂ ਮੈਂ ਇੱਕ ਕੁਦਰਤੀ ਇਹ ਬੀਬੀਸੀ ਦੀ ਸਟੋਰੀ ਸੀ ਕਿ ਇੱਕ ਆਪਣੇ ਬੱਚੀ ਨੇ ਪਾਕਿਸਤਾਨ ਤੋਂ ਜਿਹੜਾ ਉਹਨਾਂ ਦੀ ਉਹਨਾਂ ਨੇ ਪਿਕਚਰ ਵੀ ਦਿੱਤੀ, ਅਮਰਿੰਦਰ ਸਿੰਘ ਨੂੰ ਲਿਖਿਆ ਸੀ ਕਿ ਵੀ ਤੂੰ ਜ਼ਰੂਰ ਆ, ਔਰ ਇਹ ਇੱਕ ਬੱਚੀ ਦਾ, ਉਹਨਾਂ ਨੇ ਸ਼ਾਇਦ ਨਾਂ ਤਾਂ ਮੇਰੇ ਸਾਹਮਣੇ ਨਹੀਂ ਹੈ, ਪਰ ਉਹਨੇ ਇਹ ਡੀਅਰ ਸਰ, ਉਹਨਾਂ ਦੇ ਹੈਂਡ ਰਿਟਨ ਜਿਹੜਾ ਪੈਨ ਦੇ ਨਾਲ ਲਿਖਿਆ, ਉਹ ਬੀਬੀਸੀ ਨੇ ਉਵੇਂ ਹੀ ਉਸ ਦੀ ਫੋਟੋ ਕਾਪੀ ਦਿੱਤੀ।
ਬ੍ਰੇਕ ਤੇ ਚਲੇ ਜਾਈਏ। ਜੀ ਛਪਿਆ ਜੀ।
ਉਹ ਅਮਰਿੰਦਰ ਸਿੰਘ ਨੂੰ ਲਿਖ ਰਹੀ ਹੈ, "Dear sir, historical moments are going to begin today with the Kartarpur Corridor Foundation stone laying ceremony. Uh, you and Madam Sushma Swaraj should come to attend the ceremony. Uh, denying this is a historic, historic, anyway, this is a historic event and it should be welcomed by open, warm hearts from both sides. I, congratulate, I congratulate you and all Sikhs of the world. This is the time we should also thank to Mister Nawaz Sharif and Sir Vajpayee, who started talks to open this corridor in nineteen ninety-eight." ਇਸ ਬੱਚੀ ਨੇ ਹਿਸਟਰੀ ਔਰ ਇਹ ਹੈ ਇਨੋਸੈਂਟ, ਜਦੋਂ ਅਸੀਂ ਕਹਿੰਦੇ ਹਾਂ ਹਿਊਮਨ ਇੰਟਰਸਟ ਸਟੋਰੀ, ਹਾਲਾਂਕਿ ਬਹੁਤ ਵੱਡੀ ਸਟੋਰੀ ਸੀ, ਪਰ ਮੇਰੀ ਨਜ਼ਰ ਇਸ ਦੇ ਉੱਤੇ ਹੀ ਪਈ ਔਰ ਮੈਂ ਕਿਹਾ ਵੀ ਇੱਕ ਪਾਸੇ ਇਹ ਗੁੱਡਵਿਲ ਹੈ, ਬਾਕੀ ਮੈਂ ਚਾਹੁੰਦਾ ਤਾਂ ਸੀ ਭੈਣ ਜੀ ਅਮਨਜੋਤ ਕੌਰ ਦੀ ਚਿੱਠੀ ਵੀ, ਜਿਹਦੇ ਚ ਉਹਨਾਂ ਨੇ "Victory of Sikhs today, courtesy Imran Khan" ਇਸ ਹਵਾਲੇ ਨਾਲ ਲਿਖੀ ਹੈ, ਪਰ ਇਸ ਦਾ ਬੜਾ ਖੂਬਸੂਰਤ ਮੈਟਰ ਹੈ ਔਰ ਥੋੜੀ ਲੰਬੀ ਵੀ ਹੈ, ਵਕਤ ਕਰਕੇ ਮੈਂ ਹੁਣ ਅੱਗੇ ਨਹੀਂ ਜਾਵਾਂਗਾ ਔਰ।
ਸੋ ਬਿਊਟੀਫੁਲ। ਟਾਈਮ ਤੋਂ ਹੋ ਗਿਆ ਜੀ। ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਬ੍ਰੇਕ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਅਪੀਲ ਤੇ ਬੇਨਤੀ ਕਰਦੀ ਹੈ। ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ TV eighty-four ਮਨੁੱਖੀ ਹੱਕਾਂ ਦਾ ਪਹਿਰੇਦਾਰ ਹੈ। TV eighty-four ਸਿੱਖਾਂ, ਕਸ਼ਮੀਰੀਆਂ ਤੇ ਭਾਰਤ ਦੀਆਂ ਨਾਰਥ ਈਸਟ ਸਟੇਟਾਂ ਦੇ ਲੋਕਾਂ ਦੇ ਸਵੈ ਨਿਰਣੇ ਦੇ ਹੱਕਾਂ ਦਾ ਹਾਮੀ ਹੈ। ਅਸੀਂ ਚਾਹਾਂਗੇ ਕਿ ਤੁਸੀਂ TV eighty-four ਦੀ ਵੱਧ ਤੋਂ ਵੱਧ ਮਾਇਕ ਸਹਾਇਤਾ ਕਰੋ। ਤੁਸੀਂ ਆਪਣੀ ਮਾਇਕ ਸਹਾਇਤਾ ਸਾਡੀ ਵੈਬਸਾਈਟ T V eighty-four dot T V ਤੇ ਜਾ ਕੇ ਪੇਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ, ਮੰਥਲੀ ਡੋਨੇਟ ਵੀ ਕਰ ਸਕਦੇ ਹੋ। ਤੁਸੀਂ T V eighty-four ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ ਤੇ thirty-six dash zero one thirty-seventh Avenue, Long Island City, New York one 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 zero one U S A, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ ਸਾਡੇ ਫੋਨ ਨੰਬਰ ਤੇ five one six four zero six zero six nine four। Thank you so much viewers, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।